ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਅਤੇ ਐਮਐਲਏ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਅੱਜ ਹਲਕਾ ਫਤਿਹਗੜ ਚੂੜੀਆਂ ਦੇ ਕਸਬਾ ਆਲੀਵਾਲ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਗਿਆ। ਉੱਥੇ ਹੀ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਤੇ ਪੰਚਪੱਦ ਦਾ ਚੇਅਰਮੈਨ ਬਲਬੀਰ ਸਿੰਘ ਪੰਨੋ ਵੀ ਸ਼ਾਮਲ ਸਨ। ਉੱਥੇ ਜਿੱਥੇ ਉਮੀਦਵਾਰ ਸ਼ਹਿਰੀ ਕਲਸੀ ਵੱਲੋਂ ਵੋਟਾਂ ਦੀ ਅਪੀਲ ਕੀਤੀ ਗਈ, ਉੱਥੇ ਹੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਉਹਨਾਂ ਕਹੇ ਕਿ ਭਾਵੇਂ ਸਾਰੇ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਮੈਦਾਨ ਵਿੱਚ ਹਨ, ਲੇਕਿਨ ਹਲਕੇ ਦੇ ਲੋਕ ਉਹਨਾਂ ਨਾਲ ਹਨ ਤੇ ਜੋ 2022 ਦੀ ਚੋਣ ਉਹਨਾਂ ਜਿੱਤੀ ਸੀ, ਉਹ ਵੀ ਲੋਕਾਂ ਨੇ ਹੀ ਲੜਾਈ ਲੜੀ ਸੀ ਅਤੇ ਹੁਣ ਵੀ ਉਹਨਾਂ ਨਾਲ ਵੋਟਰ ਖੜੇ ਹਨ। ਬੇਕੋ ਜੀ ਸਭ ਤੋਂ ਪਹਿਲਾਂ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਮਕਸਿਆ ਜੋ ਲੋਕ ਸਭਾ ਗਰਦਾਸਪੁਰ ਤੋਂ ਜਿੱਤ ਦਿੱਤੀ ਹੈ ਜਿਹੜੀ ਗੱਲ ਕਰ ਰਹੇ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ ਗਰਦਾਸਪੁਰ ਤੋਂ ਸ਼ੁਰੂਆਤ ਕਰ ਰਹੇ ਸੀਐਮ ਸਾਹਿਬ ਦਿਨਾ ਨਗਰ ਵੀ ਕਿਹੇ ਆਏ ਸੀ ਦਿਨਾ ਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ ਗਰਦਾਸਪੁਰ ਨੂੰ ਅੱਜ ਤੱਕ ਐਂਡਲਾ ਜਿਲ੍ਹਾ ਸਮਝਿਆ ਗਿਆ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਗਰਦਾਸਪੁਰ ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾ ਬਣਾਇਆ ਜਾਊਗਾ ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਟਿਕਟ ਲਾਉਂਸ ਹੋਈ ਹੈ ਗਰਦਾਸਪੁਰ ਲੋਕ ਸਭਾ ਤੋਂ ਸਾਡੇ ਭਰਾ ਦਾ ਬੜਾ ਮਾਣ ਵਧਿਆ ਸਾਡੇ ਲੋਕਾਂ ਦਾ ਬੜਾ ਮਾਣ ਵਧਿਆ ਮੈਂ ਖੁਦ ਪਿੰਡਾਂ ਦੇ ਵਿੱਚ ਜੋ ਮੈਨੂੰ ਕਮੈਂਟਾਂ ਦੇ ਵਿੱਚ ਫੋਨ ਦੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ ਫੋਨ ਕਾਲ ਵੀ ਕਰਦੇ ਨੇ ਜਿੰਨੀ ਸੰਗਤ ਦੇ ਵਿੱਚ ਖੁਸ਼ੀ ਹੈ 2022 ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਉੱਜ ਚੈਰੀ ਕਲਸੀਜ ਨੂੰ ਟਿਕਟ ਲੋਕ ਸੰਗਤਾਂ ਬਗਰਦਾਸ ਤੋਂ ਮਿਲਣ ਦੇ ਵਿੱਚ ਖੁਸ਼ੀ ਹੈ ਨਾ 2022 ਤੋਂ ਪਰੇਸ਼ ਸਿੱਖ ਪੂਰੀ ਲੋਕਤਾ ਦਾ ਪ੍ਰੋਮਿਸ ਕਰ ਗਏ ਇਸ ਵਾਰ ਕਸਰ ਪੂਰੀ ਕਰ ਦੇਣਾ ਵੇਖੋ ਜੀ ਤਿੰਨ ਗੁਣਾ ਸੰਘਤ ਨੇ ਮੈਨੂੰ ਇਹ ਵਾਦਾ ਕੀਤਾ ਹੈ ਨਾ ਕਿ ਮੈਂ ਕੋਈ ਓਵਰ ਕਮਸੀ ਦਾ ਸਬੋ ਰਿਆ ਸੰਘਤ ਹੀ ਮੇਰੀ ਆਵਾਜ਼ ਹੈ ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ ਹਰ ਪਿੰਡ ਦੇ ਵਿੱਚੋਂ ਮੈਂ ਜਜ਼ਬਾ ਦੇਖਿਆ ਕਿ 2022 ਤੋਂ ਤਿੰਨ ਗੁਣਾ ਵੱਧ ਪਿੰਡਾਂ ਦੇ ਵਿੱਚੋਂ ਵੋਟਾਂ ਬਣ ਗਈਆਂ 4 ਜੂਨ ਨੂੰ ਦੁੱਧ ਦਾ ਦੋ ਦੋ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ ਲੋਕ ਤਿਆਰ ਪਰ ਤਿਆਰ ਬੈਠੇ ਨੇ ਸਾਡੇ ਭਰਾ ਨੂੰ ਅਸੀਂ ਸਾਡੇ ਭਰਾ ਦੀ ਪੱਗ ਨੂੰ ਸਾਡੇ ਭਰਾ ਦੀ ਸ਼ਾਨ ਨੂੰ ਅਰਦਾਸਪੁਰ ਦੀ ਜ਼ਿਲ੍ਹੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਜਿਤਾ ਕੇ ਭੇਜਾਂਗੇ ਕਲਸੀ ਸਾਹਿਬ ਰੈਲੀ ਦੇਖ ਲਈ ਲੋਕਾਂ ਨਾਲ ਮੁਲਾਕਾਤ ਹੋ ਗਈ ਕਿੰਨਾ ਦਾ ਰਿਸਪੋਨਸ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਅੱਜ ਜੋ ਫਤਿਹਗੜ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ ਮੈਂ ਕਹਿ ਸਕਦਾ ਐ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਐ ਸਾਡੇ ਬਲਬੀਰ ਸਿੰਘ ਪੰਨੂ ਨੇ ਇਹਦਾ ਪਿਆਰ ਇਹਨਾਂ ਇਕੱਠ ਦੇਖ ਕੇ ਮੈਨੂੰ ਮਾਨ ਐ ਵੀ ਇਹ ਜਿਹੜਾ ਨੌਜਵਾਨ ਐ ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਧ ਕਰੂਗਾ ਜੇ ਇਹ ਹਲਕੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਅਖਾਲੀ ਜਨ ਦੇ ਵੀ ਅਕबीर ਸਿੰਘ ਉਹਦੇ ਨਾਲ ਸਾਫਾ ਵੱਡੇ ਉਹਦੇ ਚ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਲੋਕਾਂ ਨੂੰ ਕੰਮ ਪਿਆਰਾ ਐ ਚੰਮ ਪਿਆਰਾ ਨੇ ਜਿਹੜਾ ਬੰਦਾ ਮਿਹਨਤ ਕਰੂਗਾ ਉਹ ਨੇਚਰਲੀ ਅੱਗੇ ਆਜਿਓਗਾ ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾ ਮਾਰਦਾ ਕਰਦਾ ਕਿਹੜਾ ਪੀਜੇਪੀ ਨੂੰ ਹੋਣੇ ਕਿ ਲੋਕਾਂ ਨੂੰ ਕਹ ਆ ਵੀ ਬੀਜੇਪੀ ਨੂੰ ਖਤਮ ਕਰ ਦਿਓ ਕਿ ਨਹੀਂ ਨਹੀਂ ਬੀਜੇਪੀ ਸਾਨੂੰ ਕਲਮ ਕਰਨ ਤੇ ਲੱਗੀ ਆ ਵੀ ਸਾਰੇ ਅੰਦਰ ਦੇ ਦਿਓ ਇਹਨਾਂ ਨੂੰ ਮਾਰ ਦਿਓ ਖਤਮ ਕਰ ਦਿਓ ਪਰ ਇਹ ਮੈਂ ਕਹਿ ਸਕਦਾ ਜਿਹੜਾ ਕਰ ਕਰ ਕੇਜਰੀਵਾਲ ਜੰਪਿਆ ਹੈ ਜਿਹੜਾ ਕਰ ਕਰ ਭਗਵੰਤ ਮਾਨ ਜੰਪਿਆ ਉਹਨੂੰ ਕਿਤਨਾ ਫਰਕ ਵਾਜੀ ਤੁਹਾਨੂੰ ਵੀ ਉਹ ਤੋਂ ਥੋੜੇ ਜਿਹੇ ਢਿੱਲੇ ਪਏ ਸਾਰੇ ਪੱਤਰਕਾਰ ਜਿੱਦਾਂ ਦੀ ਟਿਕਟ ਅਨਾਉਂਸ ਹੋਈ ਹੈ ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਤੁਹਾਨੂੰ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਂਦਾ ਹੁਣ ਮੌਕਾ ਮਿਲਿਆ ਪੂਰਾ ਔਰ ਕੱਲ ਦੀ ਜਿਹੜੀ ਸ਼ਰਵਾਦ ਹੈ ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ ਮੈਂ ਸਦਾ ਰਹਿਣੀ ਆ ਜੀ ਔਰ ਪਿਆਰ ਕਰਦੇ ਨੇ ਗਰਦਾਸ ਬਲੂਗਸਭਾ ਵਾਲਾ ਕਿਉਂਕਿ ਕੰਮ ਕਰਨਾ ਚਾਹੁੰਦਾ ਜਿੰਨੀ ਵੀ ਸਾਡੀ ਟੀਮ ਹੈ ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ ਉਹ ਕੰਮ ਨੂੰ ਪਸੰਦ ਕਰਦੀ ਔਰ ਇਹ ਕੰਮ ਦਾ ਨਤੀਜਾ ਦੇਖੋ ਜਦੋਂ ਸੰਗਤ ਜਦੋਂ ਲੋਕ ਆਪ ਲੜਾਈ ਲੜਦੇ ਹੁਣ ਫਿਰ ਮੁਕਾਬਲਾ ਕੋਈ ਨਹੀਂ ਹੁੰਦਾ ਮੈਂ ਬਟਾਲੇ ਚ ਵੀ ਗੱਲ ਕਰਦਾ ਸੀ ਮੈਂ ਕਿਹਾ ਜੀ ਮੈਂ ਤੇ ਨਮਾਣਾ ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ ਹੁਣ ਹਰਾਉਣਾ ਜਿਤਾਉਣਾ ਤੁਹਾਡੇ ਹੱਥ ਵਾਸਾ ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ ਉਹ ਵੀ ਸੰਗਤ ਦੇ ਹੱਥ ਵਾਸਾ ਹੈ ਇਹਨਾਂ ਦੇ ਫੈਸਲਾ ਔਰ ਮੈਨੂੰ ਆਸ ਆ ਵੀ ਐਰ ਕੀ ਹਰਾਨੀ ਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ ਕਿਉਂਕਿ ਮੈਂ ਐ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ ਪਰ ਜੋ ਰਿਸਪੌਂਸ ਮੈਨੂੰ ਜਿਹੜਾ ਨજર ਆ ਰਿਹਾ ਵਾ ਇਹ ਇੱਕ ਵਾਕਏ ਬਾ ਕਮਾਲ ਰਿਸਪੌਂਸ ਹੈ ਕੋਈ ਐਸਾ ਚਿਹਰਾ ਮੈਨੂੰ ਹੱਲੇ ਤੱਕ ਇਹ ਨਹੀਂ ਕੋਈ ਮਿਲਿਆ ਜਿੰਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ ਨਹੀਂ ਵੋਟ ਪਾਵਾਂਗੇ ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਜੇ ਬਿਜਲੀ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਠੀਕ ਆ ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ ਹਰ ਕੰਮ ਤੇ ਉਹ ਖਰੇ ਉਤਰੇ ਦਾ ਪ੍ਰਚਾਰ ਨਹੀਂ ਸ਼ੁਰੂ ਹੋ ਰਿਹਾ ਕਿਸਾਨ ਕਰਨ ਨੇ ਦੇਖੋ ਜੀ ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ ਤੇ ਜੇ ਹੁਣ ਕੰਮ ਹੀ ਉਹੋ ਤੇ ਕੀਤੇ ਨੇ ਜਦੋਂ ਗਏ ਸੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਨਾਲ ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦੇ ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ ਉਹ ਕਹਿੰਦੇ ਹੁਣ ਇੱਥੇ ਹੀ ਨਹੀਂ ਸੁਣੀ ਫੇਰ ਫਰਕ ਤੇ ਹੈ ਹੀ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ